ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਆਪਾਂ ਆਪਣੇ ਕੰਮ ਦੀ ਸਾਰੀ ਵੀਡੀਓ, ਤੇ ਆਪਣਾ ਕੰਮ ਕਿੰਨਾ ਹੋ ਚੁੱਕਿਆ ਉਹ ਤੁਹਾਨੂੰ ਸਾਰਾ ਦਿਖਾਵਾਂਗੇ। ਲਓ ਜੀ, ਇਹ ਲਾਈ ਆਪਾਂ ਨੇ ਮੈਟ ਟਾਇਲ ਦੋ ਬਾਈ ਦੋ ਦੀ ਜੀ, ਇਹ ਸਾਰੀ ਓਕੇ ਹੈ ਜੀ, ਸਕਰਟਿੰਗ ਬਾਕੀ ਹੈ। ਇਹ ਲਾਈ ਹੈ ਜੀ ਆਪਾਂ ਨੇ ਦੋ ਬਾਈ ਚਾਰ ਦੀ ਟਾਇਲ ਗਲੋਸੀ, ਇਹਦੀ ਆਪਾਂ ਨੇ ਸਾਰੀ ਸਕਰਟਿੰਗ ਸਕੂਟਿੰਗ ਓਕੇ ਕਰ ਰੱਖੀ ਹੈ, ਕਰੋ ਚੈੱਕ। ਤਿਆਰ ਆਪਣਾ ਗੋਲਾ ਪੌੜੀ ਦੇ ਨਾਲ ਲਾਵਾਂਗੇ। ਇਹ ਆ ਗਿਆ ਆਪਣਾ ਰੂਮ, ਰੂਮ 'ਚ ਵੀ ਸਾਰੇ ਸਕਰਟਿੰਗ ਲੱਗ ਚੁੱਕੀ ਹੈ। ਤੇ ਇਹ ਆ ਗਿਆ ਆਪਣਾ ਡਰੈਸਿੰਗ ਰੂਮ ਜੀ। ਵਾਸ਼ਰੂਮ ਆਪਾਂ ਨੇ ਲਾਉਣਾ ਜੀ ਉੱਪਰ ਤੱਕ ਸਾਰਾ, ਪੰਜ ਬਾਈ ਅੱਠ ਦਾ ਬਾਥਰੂਮ ਹੈ। ਇਹ ਬਾਥਰੂਮ ਲਾਉਣਾ ਦੋ ਬਾਈ ਚਾਰ ਦੀ ਟਾਇਲ। ਤੇ ਇੱਕ ਆਪਾਂ ਨੇ ਬਾਹਰਲਾ ਏਰੀਆ ਇੱਧਰ ਲਾਇਆ ਜੀ, ਇਹ ਲਾਇਆ ਆਪਾਂ ਨੇ ਦੋ ਬਾਈ ਦੋ ਦੀ ਮੈਟ ਵਾਲੀ, ਸਾਰੀ ਸੇਮ ਹੀ ਹੈ। ਇਹ ਆਪਣਾ ਕੱਚੇ ਦਾ ਕੰਮ ਚੱਲ ਰਿਹਾ, ਇੱਧਰ ਮੁੰਡੇ ਕੱਚਾ ਕਰ ਰਹੇ ਨੇ ਜੀ, ਸਾਰਾ ਅੱਜ ਕੱਚਾ ਕਰ ਦੇਣਗੇ। ਤੇ ਇਹ ਸਾਰੀ ਆਪਣੇ ਅਡੈਸਿਵ ਦੇ ਨਾਲ ਲਾਉਣੀ ਹੈ। ਅਡੈਸਿਵ ਆਪਾਂ ਨੇ ਕਿੰਨਾ ਲਾਉਣਾ ਹੈ? ਅਡੈਸਿਵ ਸਾਰਾ ਆਪਾਂ ਨੇ ਇਹਦੇ ਵਿੱਚ ਪੰਜ ਐਮ ਐਮ ਅਡੈਸਿਵ ਲਾਵਾਂਗੇ, ਜ਼ਿਆਦਾ ਮਾਤਰਾ ਨਹੀਂ ਲਾਉਂਦੇ ਆਪਾਂ ਅਡੈਸਿਵ ਦੀ, ਕਿਉਂਕਿ ਫਿਰ ਮਾਲਕ ਦਾ ਜ਼ਿਆਦਾ ਨੁਕਸਾਨ ਹੁੰਦਾ ਇਹਦੇ ਵਿੱਚ, ਮਾਲਕ ਨੂੰ ਵੀ ਜ਼ਿਆਦਾ ਖਰਚਾ ਪੈ ਜਾਂਦਾ। ਤੇ ਬਾਕੀ ਵੀਡੀਓ ਵਧੀਆ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।